So hello guys, welcome to the new video. तो ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸਵੇਰ ਕੇ 6 ਵੱਜ ਗਏ ਤੇ ਆਪਾਂ ਉੱਠ ਚੁੱਕੇ ਹਾਂ। ਤੇ ਉੱਠ ਤੋਂ ਪਾਏ ਤੇ 5 ਵਜੇ ਦੇ ਤੇ ਮੈਸਾਂ ਨੂੰ ਕੱਖ ਕੁੱਖ ਪਾਏ ਤੇ, ਤੇ ਦੁਬਾਰਾ ਆਪਾਂ ਫੇਰ ਸੋ ਗਏ ਤੇ ਹੁਣ 6 ਵੱਜ ਗਏ ਤੇ ਮੈਸਾਂ ਨੂੰ ਬਾਹਰ ਬੂਰ ਕੱਢਦੇ ਹਾਂ, ਨਵ੍ਹਾਉਂਦੇ ਹਾਂ ਤੇ ਆਪਾਂ ਟੋਕਾ ਟੋਕਾ ਕਰਦੇ ਹਾਂ, ਮਿਲਦੇ ਹਾਂ ਫਿਰ ਤੁਹਾਨੂੰ। ਲੋਕ ਦੇਖੋ ਬਾਈ, ਹੌਲੀ ਹੌਲੀ ਸਵੇਰੇ ਸਵੇਰੇ ਸੋਇਆ ਪਿਆ। ਉੱਠ ਐ ਸੰਜੋਗੂ, ਉੱਠ। ਤੇ ਆ ਦੇਖੋ ਬਈ, ਅਜੇ ਤੱਕ ਉੱਠਿਆ ਨਹੀਂ, ਸਕੂਲ ਮਾ ਜਾਣਾ ਇਹਨੇ। ਤੇ 6 ਵੱਜ ਗਏ, ਚੱਲ। तो भाई ਸਵੇਰ ਕੇ 6 ਵੱਜ ਗਏ ਤੇ ਥੋੜਾ ਥੋੜਾ ਹਨੇਰਾ। तो अब ਮੈਸਾਂ ਨੂੰ ਸਵੇਰੇ 5 ਵਜੇ ਕੱਖ ਪਾਏ ਤੇ, ਤੇ ਟੋਕਾ ਕਰਾਂਗੇ ਆਪਾਂ। ਤੇ ਮੈਸਾਂ ਦੇਖ ਲਓ ਬਈ, ਇਹਨਾਂ ਵੀ ਨਲ੍ਹਾਵਾਂਗੇ, ਕਿਉਂਕਿ ਚਲੋ ਪਹਿਲਾਂ ਕਰਦੇ ਹਾਂ ਟੋਕਾ, ਫਿਰ ਮਿਲਦੇ ਹਾਂ। ਕੱਖ ਕੁੱਖ ਵੀਰੋ ਮੈਸਾਂ ਨੇ ਦੇਖੋ ਖਾ ਲਈਏ ਸਾਰੀਆਂ ਨੇ, ਤੇ ਧਾਰਾਂ ਧੂਰਾਂ ਆਪਾਂ ਕੱਢ ਲਈਆਂ ਤੇ ਰੇਹੜੀ ਖੜੀ ਆ ਬਾਹਰ। ਤੇ ਚਲੋ ਫਿਰ ਆਪਾਂ ਪਹਿਲਾਂ ਟੋਕਾ ਕਰਦੇ ਹਾਂ, ਫਿਰ ਮੈਸਾਂ ਨਲ੍ਹਾ ਕੇ ਬਾਹਰ ਕੱਢਾਂਗੇ। ਤੇ ਚਲੋ ਫਿਰ। ਤੇ ਮੋਟੂ ਪਤਲੂ ਮਾਰੇ ਉੱਠ ਗਏ, ਆਜਾ, ਚਲੋ ਚਲੋ ਖੇਡੋ। तो ਗਾਇਸ, ਆਪਾਂ ਟੋਕਾ ਕਰ ਦਿਆ ਤੇ ਆਪਾਂ ਬਾਹਰ ਕੱਢਦੇ ਹਾਂ ਤੇ ਉਸ ਤੋਂ ਬਾਅਦ ਨਲ੍ਹਾਵਾਂਗੇ ਮੈਸਾਂ ਆਪਾਂ। ਤੇ ਸਾਰਾ ਆਪਣੇ ਹੋ ਗਿਆ ਟੋਕਾ। तो ਦੋਸਤੋ, ਰੇਹੜੀ ਹੋ ਗਈ ਖਾਲੀ ਤੇ ਪਹਿਲਾਂ ਆਪਾਂ ਗੋਹਾ ਬਹੁਤ ਹੋ ਰਿਹਾ, ਦੇਖੋ ਡੰਗਰਾਂ ਵਾਲਾ ਢੇਰ ਹੋ ਪਿਆ। ਤੇ ਪਹਿਲਾਂ ਆਪਾਂ ਗੋਹਾ ਇਕੱਠਾ ਕਰਕੇ ਰੇਹੜੀ ਮਾ ਲੱਦਦੇ ਹਾਂ ਤੇ ਫਿਰ ਨਲ੍ਹਾਵਾਂਗੇ ਮੈਸਾਂ। ਪਰੇ ਦੇਖੋ ਸਾਰੀਆਂ ਖਾ ਖਾ ਖੂ ਕੇ ਰੱਜ ਕੇ ਖੜੀਆਂ। ਤੇ ਚਲੋ ਫਿਰ ਪਹਿਲਾਂ ਲੱਦਦੇ ਹਾਂ ਤੇ ਰੇਹੜੀ 'ਚ ਗੋਹਾ। ਤੇ ਭਾਈ ਆਪਾਂ ਰੇਹੜੀ ਮਾ ਗੋਹਾ ਲੱਦ ਰਹੇ ਤੇ ਦੇਖੋ, ਤੇ ਥੋੜਾ ਜਿਹਾ ਲੱਦਿਆ ਤੇ ਬਾਰਿਸ਼ ਆ ਗਈ, ਦੇਖੋ ਕਣੀਆਂ ਆਉਣ ਲੱਗੀਆਂ ਤੇ ਕੰਮ ਅਜੇ ਆਪਣਾ ਪਿਆ ਤੇ ਬਹੁਤ ਕਣੀਆਂ ਆਉਣ ਲੱਗੀਆਂ ਦੇਖੋ। ਤੇ ਦੋਸਤੋ, ਸਫਾਈ ਸਫਾਈ ਕਰ ਦੀ, ਆਪਾਂ ਪਿਲਾਉਂਦੇ ਪਾਣੀ। ਤੇ ਦੇਖੋ, ਤੇ ਉਹ ਵੀ ਭਰ ਦੀ ਆਪਾਂ ਨੇ। ਚਲੋ ਫਿਰ ਪਿਲਾਉਂਦੇ ਹਾਂ ਪਾਣੀ। ਪੀ ਲੈ, ਪੀ ਲੈ। ਇਹ ਮਿੱਤਰੋ, ਮੈਸਾਂ ਨਲ੍ਹਾ ਕੇ ਆਪਾਂ ਨੇ ਬਾਹਰ ਕੱਢਤੀਆਂ ਸਾਰੀਆਂ, ਦੇਖੋ। ਤੇ ਇੱਕ ਕੱਟਾ ਕੱਟੀ ਅੰਦਰ ਆ ਤੇ ਬਾਕੀ ਮੈਸਾਂ ਉੱਧਰ ਆ, ਕਿਉਂਕਿ ਜਗ੍ਹਾ ਬਾਹਰ ਘੱਟ ਆ ਵੀਰੋ, ਕਰਕੇ ਆਪਾਂ ਅੱਧੀਆਂ ਅੰਦਰੇ ਬੰਨ੍ਹ ਰਖੀਆਂ। ਤੇ ਉਹ ਸਾਹਮਣੇ ਬਰੈਂਡਾ, ਹੁਣ ਕਰਾਂਗੇ ਸਾਫ਼ ਸਫਾਈ ਤੇ ਫਿਰ ਮਿਲਦੇ ਹਾਂ, ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਲੈ ਮਿੱਤਰੋ, ਮੈਟ ਮੂਟ ਧੋ ਦਈਏ ਤੇ ਸਾਫ ਸਫਾਈ ਆਪਾਂ ਕਰਤੀ ਦੇਖੋ। ਤੇ ਰੇਹੜੀ ਆਪਾਂ ਲੱਦੀ ਹੋਈ, ਚੱਲਦੇ ਹਾਂ ਹੁਣ ਲੈ ਕੇ। ਤੇ ਮੈਸਾਂ ਮੂਸਾਂ ਨਵ੍ਹਾ ਤੀਆਂ ਇਕੱਠਾ। ਤੇ ਚਲੋ ਫਿਰ ਚੱਲਦੇ ਹਾਂ ਤੁਹਾਨੂੰ ਲੈ ਕੇ। ਤੋ ਆਪਾਂ ਗੋਹਾ ਤਾਰ ਦਿਆ ਤੇ ਰੇਹੜੀ ਆਪਾਂ ਕਰਤੀ ਖਾਲੀ ਤੇ ਉਰੇ ਤੇ ਭਰਾਂਗੇ ਬਾਬਾ ਤੂੜੀ। ਤੇ ਤੂੜੀ ਤਾੜੀ ਲੈ ਕੇ ਫਿਰ ਚੱਲਾਂਗੇ। ਪਹਿਲਾਂ ਆਪਾਂ ਘੁੰਮ ਆਈਏ ਆਪਣੇ ਖੇਤਾਂ ਵੱਲ, ਜਿੱਧਰ ਕਹਿੰਦੇ ਤੇਂਦੂਏ ਦਾ ਰੌਲਾ ਚੱਲ ਰਿਹਾ, ਤੇ ਇੱਧਰ ਘੁੰਮ ਕੇ ਆਉਂਦੇ ਹਾਂ। ਚਲੋ ਫਿਰ ਮਿਲਦੇ ਹਾਂ ਆ ਕੇ। ਤੇ ਦੋਸਤੋ, ਆਪਾਂ ਆ ਗਏ ਸਵੇਰੇ ਸਵੇਰੇ ਖੇਤ ਮਾ ਤੇ ਮੌਸਮ ਹੋ ਰਿਹਾ, 7 ਵਜੇ ਨੇ ਸਵੇਰ ਕੇ। ਤੇ ਦੋ ਬਾਈ ਮਿਲੇ ਆ ਜਿਨ੍ਹਾਂ ਨੂੰ ਕੱਲ੍ਹ ਕਹਿੰਦੇ ਚੀਤੇ ਕਾ ਥੋੜ੍ਹਾ ਜਿਹਾ ਨਜ਼ਰ ਅੰਦਾਜ਼ ਹੋਇਆ ਤਾ। ਤੇ ਮਿਲਦੇ ਆ, ਕੱਖ ਵੱਢ ਰਹੇ ਆ ਦੇਖੋ ਸਵੇਰੇ ਸਵੇਰੇ, ਕਰਦੇ ਆ ਗੱਲ। ਤੇ ਵੀਰੋ, ਆਪਾਂ ਆ ਗਏ ਬਾਈਆਂ ਕੋਲ, ਸਵੇਰ ਕਾ 7 ਕਾ ਟਾਈਮ ਆ, ਦੇਖੋ ਉੱਥੇ ਹੀ ਪਹੁੰਚ ਗਏ ਏਰੀਏ ਮਾ ਨਹਿਰ ਕੋਲ, ਤੇ ਜਿੱਧਰ ਚੀਤੇ ਦਾ ਕਹਿੰਦੇ ਤੇਂਦੂਏ ਦਾ ਰੌਲਾ ਚੱਲ ਰਿਹਾ। ਤੇ ਆਹ ਬਾਈ ਨੂੰ ਕੱਲ੍ਹ ਦਿਖਿਆ ਤਾ, ਤੇ ਵੀਰ ਕਹਿੰਦੇ ਮਾਨਸਾ ਏਰੀਆ ਤੋਂ ਆਇਆ ਹੋਇਆ, ਸੌਰੀ ਪਾਤੜਾਂ ਤੋਂ। 2 ਦਿਨ ਹੋ ਗਏ ਕੱਖ ਇੱਥੇ ਹੀ ਵੱਢ ਰਿਹਾ ਹੁਣ। ਤੇ ਕੱਲ੍ਹ ਇਹਨੂੰ ਪਰਸੋਂ ਪੁੱਛਦੇ ਆ, ਕਰਦੇ ਆ ਗੱਲ। ਹਾਂ ਵੀਰੇ, ਕੋਈ ਦੁਬਾਰਾ ਖਬਰ ਆਈ ਆ?
ਨਾ ਵੀਰੇ, ਦੁਬਾਰਾ ਤਾਂ ਦਿਖਿਆ ਨਹੀਂ ਆ ਉਹ।
ਅੱਛਾ, ਤੇ ਤੂੰ ਸਵੇਰੇ ਸਵੇਰੇ 6 ਵਜੇ, 7 ਵਜੇ ਕੱਖ ਲੈਣ ਆ ਗਿਆ ਅੱਜ, ਡਰ ਨਹੀਂ ਲੱਗਿਆ ਇੱਧਰ ਜਦੋਂ ਇਹ ਰੌਲਾ ਚੱਲ ਰਿਹਾ?
ਡਰ ਤਾਂ ਲੱਗਦਾ ਬਾਈ, ਕਰੀਏ ਕੀ ਹੁਣ, ਇਹ ਵੀ ਪਾਣੇ ਆ ਮੱਝਾਂ ਨੂੰ।
ਅੱਛਾ, ਤੇ ਵੀਰ ਕਹਿੰਦਾ ਡਰ ਤਾਂ ਲੱਗਦਾ ਹੈ, ਮੱਝਾਂ ਨੂੰ ਪਾਣੇ ਆ। ਤੇ ਇੱਕ ਉਹ ਬੈਠਾ ਵਿਚਾਰਾ, ਤੇ ਇਹਦੇ ਨਾਲ ਕਰਾਏ ਗੱਲ। ਤੇ ਇਹ ਬੰਦਾ ਕਹਿੰਦੇ ਕੈਮਰੇ ਦੇ ਅੱਗੇ ਆਉਣੋਂ ਸ਼ਰਮਾਂਦਾ ਥੋੜ੍ਹਾ ਜਿਹਾ, ਸ਼ਰਮੀਲਾ ਮੁੰਡਾ।